ਪ੍ਰਮੋਸ਼ਨਾਂ ਰੋਕੇ ਜਾਣਤੇ ਅਧਿਆਪਕਾਂ ਨੇ ਡੀਓ ਦਫਤਰ ਲਗਾਏ ਤਰਨਾ ਕੀਤੀ ਨਾਰੇਬਾਜ਼ੀ ਸਾਂਝੇ ਅਧਿਆਪਕ ਮੋਰਚੇ ਵੱਲੋਂ ਡੀਓ ਦਫਤਰ ਮੋਹਰੇ ਤਰਨਾ ਲਗਾਇਆ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਅਧਿਆਪਕਾਂ ਨੇ ਦੱਸਿਆ ਕਿ ਅੱਜ ਅਸੀਂ ਸਾਂਝੇ ਅਧਿਆਪਕ ਮੋਰਚੇ ਵੱਲੋਂ ਜ਼ਿਲ੍ਹਾ ਸਿੱਖਿਆ ਦਫਤਰ ਐਲੀਮੈਂਟਰੀ ਦਫਤਰ ਵਿਖੇ ਅਧਿਆਪਕ ਇਕੱਠੇ ਹੋ ਕੇ ਡੀਓ ਪ੍ਰਾਇਮਰੀ ਵਿਰੁੱਧ ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਅਧਿਆਪਕਾਂ ਦੀ ਬੰਦੀ ਤਰੱਕੀਆਂ ਦਫਤਰ ਵੱਲੋਂ ਨਹੀਂ ਕੀਤੀਆਂ ਜਾ ਰਹੀਆਂ ਮੁਹ ਲਗਾਤਾਰ 3 ਮਹੀਨੇ ਤੋਂ ਜਿਹੜੀ ਅਧਿਆਪਕਾਂ ਦੀ ਤਰੱਕੀਆਂ ਲਈ ਕਮੇਟੀ ਵੀ ਬਣ ਚੁੱਕੀ ਹੈ ਤੇ ਇਸ ਕਮੇਟੀ ਨੂੰ ਵਿਭਾਗ ਵੱਲੋਂ ਮਨਜ਼ੂਰੀ ਵੀ ਮਿਲ ਚੁੱਕੀ ਹੈ ਜਿਸ ਦੇ ਚਲਦੇ ਅਸੀਂ ਪਿਛਲੇ ਦਿਨੀ ਵੀ ਜ਼ਿਲ੍ਹਾ ਸਿੱਖਿਆ ਅਫ਼ਸਰ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਚੌਨ ਜ਼ਾਬਤ ਤੱਕਣ ਜਾ ਰਿਹਾ ਹੈ ਉਸ ਤੋਂ ਪਹਿਲਾਂ ਪਹਿਲਾਂ ਅਧਿਆਪਕਾਂ ਦੀ ਤਰੱਕੀਆਂ ਕੀਤੀਆਂ ਜਾਣ ਸਾਡੇ ਨਾਲ ਉਹਨਾਂ ਵੱਲੋਂ ਅੱਜ ਦਾ ਵਾਅਦਾ ਕੀਤਾ ਗਿਆ ਸੀ ਕਿ ਮੰਗਲਵਾਰ ਨੂੰ ਹਰ ਹਾਲਤ ਵਿੱਚ ਤਰੱਕੀਆਂ ਕੀਤੀਆਂ ਜਾਣਗੀਆਂ ਪਰ ਅੱਜ ਵੀ ਜ਼ਿਲ੍ਹਾ ਸਿੱਖਿਆ ਦਫ਼ਤਰ ਵਿੱਚ ਡੀਓ ਸਾਹਿਬ ਨਹੀਂ ਪਹੁੰਚੇ 1000 ਵਾਰੀ ਕਰਵਾ ਡੀਓ ਮਰਦਾਬਾ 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 ਸਾਡਾ ਇਕਾ ਜਿੰਦਾਬਾਦ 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 ਮੈਂ ਤੇਜਿੰਦਰ ਸਿੰਘ ਸਾਹਿਬ ਜ਼ਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਜੁਨੀਅਰ ਨੇ ਅੱਜ ਅਸੀਂ ਸਾਂਝਾ ਅਧਿਆਪਕ ਮੋਰਚੇ ਦੇ ਸੱਦੇ ਹੇਠ ਪ੍ਰੋਮੋਸ਼ਨਾਂ ਦੇ ਸਬੰਧ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਦੇ ਖਿਲਾਫ ਧਰਨਾ ਦਿੱਤਾ ਕਿਉਂਕਿ ਸਬੰਧਤ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਆ ਉਹ ਵਾਰ-ਵਾਰ ਸਾਨੂੰ ਲਾਰੇ ਲਾ ਰਿਹਾ ਔਰ ਤਰੱਕੀਆਂ ਦਾ ਪ੍ਰੋਸੈਸ ਜਿਹੜਾ ਕਾਫੀ ਹੱਦ ਤੱਕ ਜਿਹੜਾ ਕੰਪਲੀਟ ਵੀ ਆ ਔਰ ਜਿਹੜਾ ਇਹ ਸਿੱਖਿਆ ਅਧਕਾਰੀ ਆ ਇਹ ਟਾਲ ਮਟੋਲ ਦੀ ਨੀਤੀ ਪਨਾ ਰਿਹਾ ਜਦੋਂ ਕਿ ਸਰਕਾਰ ਵੱਲੋਂ ਇੱਕ ਲੈਟਰ ਜਾਰੀ ਕਰਕੇ 22 ਫਰਵਰੀ ਤੱਕ 22 ਫਰਵਰੀ 2024 ਤੱਕ ਤਰੱਕੀਆਂ ਕਰਕੇ ਇਹਦੀ ਜਿਹੜੀ ਰਿਪੋਰਟ ਆ ਉੱਚ ਅਧਿਕਾਰੀਆਂ ਨੂੰ ਭੇਜਣੀ ਸੀ ਪਰ ਇਸ ਅਧਿਕਾਰੀ ਨੇ ਤਰੱਕੀਆਂ ਨਹੀਂ ਕੀਤੀਆਂ ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਚੈਨਲਾਂ 'ਈ ਅਸੀਂ ਸਿੱਖਿਆ ਮੰਤਰੀ ਪੰਜਾਬ ਤੋਂ ਐਜੂਕੇਸ਼ਨ ਸੈਕਟਰੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜ਼ਿਲ੍ਹਾ ਗਰਦਾਸਪੁਰ ਦੀਆਂ ਤਰੱਕੀਆਂ ਦੇ ਵਿੱਚ ਦਖਲ ਦਿੱਤਾ ਜਾਵੇ ਔਰ ਸਬੰਧਤ ਡੀਓ ਨੂੰ ਦੋਸ਼ੀ ਕਰਾਰ ਦਿੱਤਾ ਜਾਵੇ ਜਿਨ੍ਹਾਂ ਦੀ ਬਦੌਲਤ ਜਿਹੜੀਆਂ ਤਰੱਕੀਆਂ ਸਾਡੀਆਂ ਰੁਕੀਆਂ ਹੋਈਆਂ ਸੋ ਮੇਰੀ ਸਰਕਾਰ ਅੱਗੇ ਮੇਰੀ ਸਿੱਖਿਆ ਮੰਤਰੀ ਅੱਗੇ ਇਹੋ ਬੇਨਤੀ ਆ ਕਿ ਸਬੰਧਤ ਜਿਹੜਾ ਡੀਓ ਆ ਇਹਨੂੰ ਜਿਹੜੀ ਇਹਦੀ ਪੁੱਛਗਿੱਛ ਕੀਤੀ ਜਾਵੇ ਤੇ ਕਾਰਵਾਈ ਕੀਤੀ ਜਾਵੇ ਔਰ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਅਧਿਆਪਕ ਦੀਆਂ ਤਰੱਕੀਆਂ ਹੋਣ ਜਾ ਰਹੀਆਂ ਉਹ 22 ਸਾਲਾਂ ਬਾਅਦ ਤਰੱਕੀਆਂ ਹੋ ਰਹੀਆਂ 22 ਸਾਲਾਂ ਦੀ ਸਰਵਸਤੋਂ ਪਹਿਲੀ ਉਹਨਾਂ ਨੂੰ ਪ੍ਰੋਮੋਸ਼ਨ ਮਿਲਣ ਲੱਗੀ ਆ ਉਹਦੇ باوجود ਵੀ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਹਦਾ ਭਿਆਨ ਨਹੀਂ ਦਿੱਤਾ ਜਾ ਰਿਹਾ ਸੋ ਸਿੱਖਿਆ ਮੰਤਰੀ ਜੀ ਜਾਣ ਬੁੱਝ ਕੇ ਰੋਕਿਆ ਜਾ ਰਿਹਾ ਜੀ ਇੱਕ ਤੇ ਕੋਡ ਆਫ ਕੰਡਕਟ ਲਾਗੂ ਹੋ ਰਿਹਾ ਬਹੁਤ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਜ਼ਿਲ੍ਹਾ ਸਿੱਖਿਆ ਅਫਸਰ ਉਹਨਾਂ ਦਾ ਇਰਾਦਾ ਇਹ ਹੀ ਆ ਕਿ ਕੋਡ ਆਫ ਕੰਡਕਟ ਲਾਗੂ ਹੋ ਜੇ ਤੇ ਮੇਰਾ ਖੜਾ ਛੁੱਟ ਜੇ ਕਿ ਮੈਨੂੰ ਤਰੱਕੀਆਂ ਨਾ ਕਰਦੀਆਂ ਪੈਣ ਸੋਕੇ ਜ਼ਿੰਮੇਵਾਰੀ ਦਾ ਕੰਮ ਆ ਪਰ ਜਿਹੜਾ ਬੰਦਾ ਚੇਅਰ ਤੇ ਬੈਠਾ ਜਿਹਨੂੰ ਸਰਕਾਰ ਨੇ ਨਾਮਜ਼ਦ ਕੀਤਾ ਵਾ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਜਗਵਿੰਦਰ ਸਿੰਘ ਜੀ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਵਾ ਉਹਦਾ ਦੋਸ਼ੀ ਕਰਾਰ ਦਿੱਤਾ ਜਾਣਾ ਚਾਹੀਦਾ ਔਰ ਤਰੱਕੀਆਂ ਜਿਹੜੀਆਂ ਜਲ ਤੋਂ ਜਲਦ ਕੀਤੀਆਂ ਜਾਣੀ ਚਾਹੀਦੀ ਅੱਜ ਅਸੀਂ ਸਾਂਝੇ ਵਿਆਪਕ ਮੋਰਚੇ ਵੱਲੋਂ ਜ਼ਿਲ੍ਹਾ ਸਿੱਖਿਆ ਦਫ਼ਤਰ ਐਲੀਮੈਂਟ ਦਫ਼ਤਰ ਵਿਖੇ ਵਿਆਪਕ ਇਕੱਠੇ ਹੋ ਕੇ ਡੀਓ ਪ੍ਰਾਇਮਰੀ ਬ੍ਰਦਰ ਜਿਹੜਾ ਉਹ ਪ੍ਰੋਟੈਸਟ ਕਰ ਰਹੇ ਆ ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਅਧਿਆਪਕਾਂ ਦੀ ਜਿਹੜੀ ਤਰੱਕੀਆਂ ਦਫ਼ਤਰਵਾਂ ਨਹੀਂ ਕੀਤੀਆਂ ਜਾ ਰਹੀਆਂ ਔਰ ਹੁਣ ਲਗਾਤਾਰ 3 ਮਹੀਨੇ ਤੋਂ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਆ ਅਧਿਆਪਕਾਂ ਦੀ ਤਰੱਕੀਆਂ ਲਈ ਜਿਹੜੀ ਕਮੇਟੀ ਵੀ ਬਣ ਚੁੱਕੀ ਆ ਔਰ ਭਲਾਈ ਵਿਭਾਗ ਤੋਂ ਵੀ ਮਨਜ਼ੂਰੀ ਮਿਲ ਚੁੱਕੀ ਆ ਔਰ ਅਸੀਂ ਪਿਛਲੇ ਦਿਨੀ ਵੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮਿਲ ਕੇ ਬੇਨਤੀ ਕੀਤੀ ਸੀ ਵੀ ਜੋਨ ਜਾਬਤਾ ਲੱਗਣ ਜਾ ਰਿਹਾ ਉਸ ਤੋਂ ਪਹਿਲਾਂ ਪਹਿਲਾਂ ਅਧਿਆਪਕਾਂ ਦੀਆਂ ਤਰੱਕੀਆਂ ਕੀਤੀਆਂ ਜਾਣ ਔਰ ਸਾਡੇ ਨਾਲ ਅੱਜ ਦਾ ਵਾਅਦਾ ਕੀਤਾ ਸੀ ਵੀ ਮੰਗਲਵਾਰ ਨੂੰ ਹਰ ਹਾਲਤ ਵਿੱਚ ਤਰੱਕੀਆਂ ਕੀਤੀਆਂ ਜਾਣਗੀਆਂ ਅਰ ਅੱਜ ਵੀ ਜਿਲ੍ਹਾ ਸਿੱਖਿਆ ਦਫ਼ਤਰ ਵਿੱਚ ਡੀਓ ਸਾਹਿਬ ਨਹੀਂ ਪਹੁੰਚੇ ਸਾਨੂੰ ਲੱਗਦਾ ਵੀ ਇਸ ਜਿਲ੍ਹਾ ਸਿੱਖਿਆ ਅਫਸਰ ਵੱਲੋਂ ਟਾਲਮਟੋਲ ਦੀ ਨੀਤੀ ਬਣਾਈ ਜਾ ਰਹੀ ਆ ਲਗਭਗ 100 ਦੇ ਕਰੀਬ ਜਿਹੜੇ ਅਧਿਆਪਕਾਂ ਉਹਨਾਂ ਦੀ ਤਰੱਕੀਆਂ ਹੋਣੀਆਂ ਪਰ ਤੁਸੀਂ ਅੰਦਾਜ਼ਾ ਲਾਓ ਵੀ 100 ਸਕੂਲ ਮੁਖੀ ਜਿਹੜੇ ਆ ਉਤੋਂ ਵਿਰਵੇ ਨੇ ਸਾਡੇ ਸਕੂਲ ਜਿਹੜਾ ਸਕੂਲਾਂ ਚ ਸਕੂਲ ਮੁਖੀ ਹੈ ਨਹੀਂ ਉੱਤੇ ਫੇਰ ਪੜ੍ਹਾਈ ਦਾ ਵਿਦਿਆਰਥੀ ਦੇ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਇਸ ਕਰਕੇ ਜਿਹੜੀ ਅਧਿਆਪਕਾਂ ਦੇ ਖਿਲਾਫ ਪੱਤਰ ਨੇ ਉਹ ਜੇ ਲਾਗੂ ਨਾ ਹੋਣ ਤਾਂ ਜੇ ਆਪਾਂ ਤੇ ਕਾਰਵਾਈ ਕੀਤੀ ਜਾਂਦੀ ਆ ਪਰ ਡੀਪੇ ਵੱਲੋਂ ਲੈਟਰ ਆ 26 ਫਰਵਰੀ ਤੱਕ ਜਿਹੜੀਆਂ ਸੀ ਉਹ ਪ੍ਰਮੋਸ਼ਨਾਂ ਕਰਨ ਦੀ ਲੈਟਰ ਜਾਰੀ ਹੋਈ ਹੈ ਵੀ ਜਿਨ੍ਹਾਂ ਦਾ 26 ਤੱਕ ਨਾ ਕੀਤਾ ਕੀ ਕਾਰਵਾਈ ਕੀਤੀ ਹੈ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਜੇ ਇਸ ਅਫਸਰ ਨੇ ਜਿਹੜੇ ਸਮੇਂ ਸਿਰ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਂਦੀਆਂ ਕੀਤੀਆਂ ਗਈਆਂ ਤਾਂ ਇਹਨਾਂ ਤੇ ਕਾਰਵਾਈ ਕਦੋਂ ਕਰਨੀ ਆ ਸੋ ਅੱਜ ਅਸੀਂ ਦੁਬਾਰਾ ਚੇਤਾਵਨੀ ਦਿੰਨੇ ਆ ਕਿ ਜੇ ਸਰਕਾਰ ਨੇ ਜਾਂ ਜ਼ਿਲ੍ਹਾ ਸਿੱਖਿਆ ਅਫਸਰ ਨੇ ਪ੍ਰਮੋਸ਼ਨਾਂ ਜਲਦੀ ਨਾ ਕੀਤੀਆਂ ਤੇ ਇਹ ਸੰਘਰਸ਼ ਨੂੰ ਹੋਰ ਵੀ ਜੜਾ ਤਿੱਖਾ ਕੀਤਾ ਜਾਵੇਗਾ